ਰੋ ਚਾਚੀ।
ਇਹ ਦਾਦਾ ਤੇਰਾ? ਡੈਡੀ ਤੇਰਾ ਕਿੱਥੇ ਆ?
ਹਾਂਜੀ, ਆ ਹੁਣੇ।
ਹੈ? ਅੱਛਾ, ਠੀਕ, ਠੀਕ, ਠੀਕ ਹੈ।
ਆ ਜੀ।
ਪਵਾ ਦੇਣੇ, ਇਹ ਵੀ ਪੈ ਜਾਊਗਾ, ਪੈ ਜਾਊਗਾ ਭਾਊ। ਕਿਸੇ ਗੱਲ ਦੀ ਤੂੰ ਆ ਜਾਈਂ ਸਾਡੇ ਕੋਲ, ਬਣਾ ਕੇ ਲਿਆ ਫਾਈਲ।
ਫਾਈਲਾਂ ਦਿੱਤੀਆਂ।
ਦਿੱਤੀਆਂ? ਉਹ ਆਈ ਗਈਆਂ ਫਾਈਲਾਂ।
ਭਾਊ, ਇਹ ਨਹੀਂ ਅਪਲਾਈ ਕੀਤਾ ਇਹਨਾਂ?
ਹਾਂਜੀ, ਹਾਂਜੀ।
ਨਹੀਂ, ਨਹੀਂ।
ਲਿਸਟ 'ਚ ਨਾਂ ਆਇਆ ਇਹਨਾਂ ਦਾ।
ਆਇਆ ਵਾ।
ਪੈ ਜਾਣਗੇ।
ਆਧਾਰ ਕਾਰਡ ਫਿਰ ਸਵੇਰੇ ਲੈ ਆਈਂ, ਆਪ ਹੀ ਲੈ ਆਈਂ ਆਧਾਰ ਕਾਰਡ।
ਪਵਾਓ, ਪਵਾਓ, ਇਹਨਾਂ ਦੇ ਦੋਵੇਂ ਕੋਠੇ ਪਵਾਓ।
ਆਧਾਰ ਕਾਰਡ ਲੈ ਆਈਂ ਫਿਰ ਆਪਾਂ।
ਇੱਕ ਭਾਊ ਦੇ ਨਾਂ ਪਵਾ ਦਈਏ, ਠੀਕ ਹੈ। ਇੱਕ ਇਹਦੇ ਨਾਲ ਵੀਰ ਨਾਂ ਪਵਾ ਦਈਏ। ਆ ਪਵਾ ਕੇ ਦੇ ਆਪਣਾ ਲਖਵਿੰਦਰ ਕੋਠਾ ਹੀਰਿਆ। ਹੀਰੇ, ਆਹ ਨਾ ਕੋਠਾ ਆਪਾਂ ਪਵਾ ਕੇ ਦੇਣਾ।
ਨਹੀਂ, ਪਹਿਲਾਂ ਵੇਖੋ ਤੁਸੀਂ।
ਪੈ ਜੂਗਾ। ਫਿਕਰ ਨਾ ਕਰੋ, ਪੈ ਜੂਗਾ। ਪੈ ਜੂਗਾ। ਪੈ ਜੂਗਾ ਭਾਊ, ਪੱਕਾ। ਜ਼ਿਆਦਾ ਟਾਈਮ ਨਹੀਂ ਲੱਗਦਾ, ਛੇਤੀ ਪੈ ਜੂਗਾ।
ਇਹ ਵੀ
ਪੈ ਜੂ, ਛੇਤੀ ਪੈ ਜੂ।
ਇਹ ਦੂਜਾ ਨਾ ਹੋ ਜੇ।
ਨਹੀਂ ਹੁੰਦਾ, ਤੈਨੂੰ ਕੁਝ ਨਹੀਂ, ਤੈਨੂੰ ਕੁਝ ਨਹੀਂ ਹੁੰਦਾ।
ਮੇਰੀ ਗੱਲ ਸੁਣੋ, ਮੈਂ ਆਉਣਾ ਸੀ ਤੁਹਾਡੇ ਤੀਕਰ।
ਤੇਰਾ ਆਪਦਾ ਘਰ, ਜਦੋਂ ਮਰਜ਼ੀ ਆ ਜਾਈਂ ਭਾਊ। ਪੜ੍ਹ ਕੇ ਤੇ ਅਫਸਰ ਬਣਨਾ, ਠੀਕ ਹੈ? ਚੱਲ। ਹੈਲੋ। ਕੋਈ ਨਹੀਂ, ਪਵਾ ਦਿੰਦੇ ਭੈਣ।
ਚੰਗਾ ਪੁੱਤ।
ਪਵਾ। ਓ ਬੱਲੇ ਬਾਈ। ਮਾਤਾ ਨੂੰ ਬਾਹਰ ਪਾਇਆ ਜੀ।
ਓਏ,
ਨਹੀਂ, ਗਰੀਬ ਦਾ ਮਨ ਤੇ
ਅੱਛਾ। ਕੋਈ ਨਹੀਂ, ਮੈਂ ਦੇਖਦਾ ਫ੍ਰੀ ਹੋ ਕੇ ਥੋੜ੍ਹਾ ਜਿਹਾ ਆਉਣਾ।
ਨਹੀਂ ਤੇ ਮੈਨੂੰ ਕੋਠਾ ਵੀ ਨਹੀਂ ਪਵਾ ਕੇ। ਕੋਈ ਨਹੀਂ ਭੈਣ।
ਕਿੰਨੀ ਵਾਰ ਮੰਗਾ ਗਿਆ ਉਸ ਕਮੇਟੀ।
ਚੇਤਾ ਹੀ ਆਪਾਂ ਮਿਲੇ ਉੱਥੇ, ਉੱਥੇ ਨਾ ਘਰ ਤੇਰਾ ਸਾਹਮਣੇ, ਹੈ ਨਾ, ਚੇਤਾ ਹੀ ਨਾ। ਲੈ ਦਿੰਦੇ ਆ, ਲੈ ਦਿੰਦੇ। ਦਿਲਬਾਗ ਕਿੱਥੇ ਆ ਦਿਲਬਾਗ? ਦਿਲਬਾਗ ਇੱਧਰ ਹੀ। ਇਹਦਾ ਨਾ ਨਾਂ ਲਿਖ ਲਾ ਮੁੰਡੇ ਦਾ, ਨਾਲ ਮੋਬਾਈਲ ਨੰਬਰ। ਆਪਾਂ ਇਹਨੂੰ ਬੈਟਰੀ ਵਾਲੀਆਂ ਲੈ ਕੇ ਦੇਣੀਆਂ। ਆ ਲਿਖ ਲੈ ਇਹਦਾ ਨਾਂ, ਨਾਂ ਤੇ ਮੋਬਾਈਲ ਲਿਖ। ਦੇ ਦੇਣੇ ਕਿੱਟ, ਕ੍ਰਿਕਟ ਦੀ ਦੇ ਦੇਣੇ। ਦਿਲਬਾਗ ਕਿੱਥੇ ਆ?
ਠੀਕ ਹੈ ਸਰ।
ਆ ਦੇ ਇਹਨਾਂ ਨੂੰ ਕ੍ਰਿਕਟ ਦੀ ਕਿੱਟ ਲਿਆ ਕੇ ਦੇ ਇਹਨਾਂ ਨੂੰ। ਲੈ ਦੇਣੇ ਪੁੱਤ। ਆ ਜਾ ਸੰਗੀ ਜਾਨੀ। ਚੱਲ, ਆ ਪਰਲਾ ਹੱਥ ਪਰਲਾ। ਆ ਜਿਹੜਾ, ਆ ਜਿਹੜਾ, ਹੈਲੋ। ਫੋਟੋ ਨਹੀਂ ਆ, ਵਿਖਾਈ ਮੈਨੂੰ ਫੋਟੋ, ਜਾਣਦਾ ਨਾ ਮੈਨੂੰ। ਕਦੋਂ ਡੈਥ ਕਦੋਂ ਹੋਈ ਆ?
13 ਮਈ।
13 ਮਈ। ਹੋ ਗਏ ਹਿਸਾਬ ਨਾਲ 9-10 ਮਹੀਨੇ ਹੋ ਗਏ। ਅੱਛਾ। ਉਮਰ ਤੇ ਕਹਾਣੀ 25-26 ਸਾਲ ਦੀ ਹੋ ਗਈ, ਛੋਟੇ ਬੱਚੇ ਪੂਰਾ।
ਇਹ ਪਾਉਂਦੇ ਇਹਨਾਂ ਦੇ ਮਟਰ ਕੇ, ਮੁੜ ਕੇ ਫਿਰ ਭਾਈ ਹੁਣ ਮਿਲੇ ਦਰਬਾਰ ਹੁਣ। ਫਿਰ ਬਸਤੀ ਦੇ ਵਾਹਵਾ ਗਏ, ਸਫਾਈ ਸਫੂਈ ਦਿੱਤੀ, ਫਿਰ ਕਹਿ ਕੇ ਤੇ ਮੁੜ ਕੇ ਫਿਰ ਕਰਵਾਇਆ।
ਭੈਣ ਦਾ ਭੈਣ ਦਾ ਨਾਂ ਕੀ?
ਤੇਰਾ ਨਾਂ ਕੀ ਆ?
ਅਮਰਤ। ਅਮਰਤ। ਗਾਜਰਾਂ ਖਾਈ ਜਾਂਦੇ ਕਿ ਗੋਂਗਲੂ? ਮੂਲੀ। ਠੀਕ ਹੈ। ਭਰਾ ਆਪਣਾ ਛੋਟਾ।
ਫਿਰ ਤੇ ਤੂੰ ਚਾਹ ਪੀ ਕੇ ਰੋਟੀ ਖਾ ਲਾਂਗੇ।
ਚਾਹ ਨਹੀਂ। ਰੋਟੀ ਵੀ।
ਠੀਕ ਹੈ, ਪੱਕਾ?
ਪੱਕੀ।
ਪੱਕਾ ਪੱਕਾ।
ਨਾ ਖਾਧੀ ਨੇ।
ਖਾਊਂਗਾ। ਰੋਟੀ ਕਿਉਂ ਨਾ ਖਾਧੀ?
ਆ ਜਾਓ, ਨਾਲ ਨਾਲ ਤੁਰੇ ਆਓ।
ਮੇਰਾ ਘਰ ਆਪਦਾ ਹੈ।
ਹਾਂ ਹਾਂ।